ਕੱਲ੍ਹ ਕਲੱਚ ਪਲੇਟਾਂ ਪਵਾਈਆਂ ਨੇ ਯਾਰ।
ਹਾਂਜੀ, ਨਮਸਕਾਰ ਜੀ। ਹੜ੍ਹਾਂ ਦੀ ਮਾਰ ਕਰਕੇ ਜੋ ਫਸਲਾਂ ਦਾ ਨੁਕਸਾਨ ਹੋਇਆ ਹੈ ਔਰ ਉਹਦੇ ਨਾਲ ਸਭ ਤੋਂ ਵੱਡੀ ਗੱਲ ਇਹ ਹੁੰਦੀ ਕਿ ਸਾਡੇ ਜਿਹੜੇ ਕਿਸਾਨ ਭਰਾ ਏ, ਜਿਨ੍ਹਾਂ ਦੀ ਜਿਹੜੀ ਇਹ ਕਹਿ ਲਈਏ ਕਿ ਕਮਾਈ ਸਾਰੀ ਉਹਨਾਂ ਤੇ ਡਿਪੈਂਡ ਕਰਦੀ ਹੈ, ਸਾਰੀ ਜੀਵਿਕਾ ਹੀ ਡਿਪੈਂਡ ਜਿਹੜੀ ਹੈ ਫਸਲਾਂ ਤੇ ਕਰਦੀ ਹੈ, ਤਾਂ ਉਹਨਾਂ ਦਾ ਨੁਕਸਾਨ ਕਾਫੀ ਹੋਇਆ ਹੈ। ਇਸ ਟਾਈਮ ਅਸੀਂ ਮੁਹਾਰ ਖੀਵਾ, ਮੁਹਾਰ ਜਮਸ਼ੇਰ ਤੇ ਮੁਹਾਰ ਸੋਨਾ ਵਾਲੇ ਪਿੰਡਾਂ ਵਿੱਚ ਪਹੁੰਚੇ ਹਾਂ, ਜਿੱਥੇ ਸਾਡੇ ਨਾਲ ਤਿੰਨੋਂ ਪਿੰਡਾਂ ਦੇ ਸਰਪੰਚ ਵੀ ਮੌਜੂਦ ਨੇ ਔਰ ਇਹਨਾਂ ਵੱਲੋਂ ਜਿਹੜੀ ਇਹ ਮੇਨ ਬੰਨ ਬਣਾਉਣ ਵਾਸਤੇ ਡੀਜ਼ਲ ਦੀ ਡਿਮਾਂਡ ਕੀਤੀ ਗਈ ਹੈ। ਔਰ ਜਿਸ ਤਰ੍ਹਾਂ ਹੜ੍ਹਾਂ ਦੀ ਮਾਰ ਕਰਕੇ ਜਿਹੜੀ ਫਸਲ ਡੁੱਬਣ ਕਰਕੇ ਪੱਠਿਆਂ ਨੂੰ ਵੀ ਕਾਫੀ ਜਿਹੜੀ ਮਾਰ ਪਹੁੰਚੀ ਹੈ ਤੇ ਨਾਲ ਹੀ ਇਹਨਾਂ ਨੂੰ ਪੱਠਿਆਂ ਦੀ ਸਹਾਇਤਾ ਵੀ ਚਾਹੀਦੀ ਹੈ। ਮੇਰੀ ਸੁਸਾਇਟੀ ਵੱਲੋਂ ਇਹਨਾਂ ਨੂੰ ਜਿਹੜੀ ਇਹ ਡੀਜ਼ਲ ਤੇ ਜਿਹੜੀ ਤੇ ਨਾਲ ਹੀ ਪੱਠਿਆਂ ਨੂੰ ਦੀ ਜਿਹੜੀ ਸਹਾਇਤਾ ਮੁਹੱਈਆ ਕਰਵਾਈ ਜਾ ਰਹੀ ਹੈ। ਔਰ ਸਭ ਤੋਂ ਜਿਹੜੀ ਵੱਡੀ ਗੱਲ ਹੈ, ਜੋ ਇਹਨਾਂ ਨਾਲ ਗੱਲਬਾਤ ਕਰਨ ਤੇ ਸਾਨੂੰ ਇਹਨਾਂ ਦੀ ਮੁਸ਼ਕਲਾਂ ਨੇ ਕਿ ਜੋ ਇਹਨਾਂ ਦੀ ਜ਼ਮੀਨ ਡੁੱਬਦੀ ਹੈ ਔਰ ਕਿਤੇ ਨਾ ਕਿਤੇ ਜਿਹੜਾ ਮੁਆਵਜ਼ਾ ਪ੍ਰੋਪਰ ਨਾ ਮਿਲਣ ਕਰਕੇ ਇਹਨਾਂ ਨੂੰ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਨੁਕਸਾਨ ਬਹੁਤ ਹੁੰਦਾ ਹੈ, ਕਿਉਂਕਿ ਇਹ ਜਿਹੜਾ ਟਾਈਮ ਹੈ ਉਹ ਪ੍ਰੋਪਰ ਜਿਹੜਾ ਫਸਲਾਂ ਉਗਾਉਣ ਦਾ ਹੈ, ਇਹ ਕਹਿ ਲਓ ਕਿ ਝੋਨਾ ਆਪਣੇ ਪੀਕ ਪੁਆਇੰਟ ਤੇ ਹੁੰਦਾ ਇਸ ਟਾਈਮ ਤੇ, ਤਾਂ ਕਿਤੇ ਨਾ ਕਿਤੇ ਪਾਣੀ ਆਉਣ ਕਰਕੇ ਜਿਹੜਾ ਉਹ ਝੋਨੇ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਤਾਂ ਮੈਂ ਵੀ ਜੋ ਇਹਨਾਂ ਵੱਲੋਂ ਸਮੱਸਿਆ ਆਈ ਹੈ, ਤਾਂ ਇੱਕ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਵੀ ਜਿਹੜੀ ਇਹਨਾਂ ਦੀ ਗੱਲ ਜਿਹੜੀ ਹੈ ਸਰਕਾਰ ਤੱਕ ਜ਼ਰੂਰ ਪਹੁੰਚਾਵਾਂਗੀ ਕਿ ਇਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਹੈ ਉਹ ਇਹਨਾਂ ਨੂੰ ਜਲਦ ਤੋਂ ਜਲਦ ਪ੍ਰੋਵਾਈਡ ਕਰਵਾਇਆ ਜਾਵੇ ਔਰ ਨਾਲ ਹੀ ਜਿਹੜੀ ਹੈ ਇਹਨਾਂ ਦੀ ਜਿਹੜੀ ਉਚਿਤ ਸਹਾਇਤਾ ਵੀ ਜਿਹੜੀ ਹੈ ਉਹ ਹੋਰ ਵੀ ਕੀਤੀ ਜਾਵੇ। ਤੇ ਬਾਕੀ ਜਿਹੜਾ ਪ੍ਰਸ਼ਾਸਨ ਹੈ, ਉਹਨਾਂ ਵੱਲੋਂ ਜਿਹੜਾ ਇਹਨਾਂ ਦਾ ਪੂਰਾ ਜਿਹੜਾ ਕੰਮ ਕੀਤਾ ਜਾ ਰਿਹਾ ਹੈ। ਔਰ ਮੇਨ ਜਿਹੜੀ ਸਮੱਸਿਆ ਇਹ ਹੈ ਕਿ ਪਾਣੀ ਦਾ ਪੱਧਰ ਜਿਹੜਾ ਹੈ 2-3 ਦਿਨ ਤੋਂ ਲਗਾਤਾਰ ਬਹੁਤ ਜ਼ਿਆਦਾ ਵੱਧ ਰਿਹਾ ਹੈ, ਜਿਹਦੇ ਕਰਕੇ ਜਿਹੜਾ ਨੁਕਸਾਨ ਹੋਰ ਹੋਣ ਦਾ ਡਰ ਵੀ ਹੈ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਂ ਜੀ ਗੁਰਬਚਨ ਸਿੰਘ, ਸਰਪੰਚ ਪਿੰਡ ਮੁਹਾਰ ਸੋਨਾ ਤੋਂ ਜੀ। ਅੱਜ ਸਾਡੇ ਹੜ੍ਹਾਂ ਦੀ ਮਾਰ ਕਾਰਨ ਮੈਡਮ ਪੂਜਾ ਸਚਦੇਵਾ ਲੁਥਰਾ ਜੀ ਪਹੁੰਚੇ ਇੱਥੇ। ਉਹਨਾਂ ਬਹੁਤ ਮੁਸ਼ਕਲਾਂ ਸੁਣੀਆਂ, ਮੌਕੇ ਤੇ ਕੁਛ ਹੱਲ ਕੀਤਾ ਜੀ। ਬਹੁਤ ਵਧੀਆ ਨੇਕ ਇਨਸਾਨ ਆ। ਕੁਛ ਡੀਜ਼ਲ ਦੇ ਜੋ ਡਿਮਾਂਡ ਸੀ ਉਹ ਦੇਤਾ ਉਹਨਾਂ ਨੇ, ਕੁਛ ਪੱਠਿਆਂ ਦੀ ਡਿਮਾਂਡ ਸੀ ਉਹਨਾਂ ਨੇ ਪੂਰੀ ਕਰਤੀ ਜੀ ਮੌਕੇ ਤੇ ਜੀ। ਸਰਪੰਚ ਹੈਗੇ ਮੁਹਾਰ ਖੀਵਾ, ਮੁਹਾਰ ਜਮਸ਼ੇਰ, ਮੁਹਾਰ ਸੋਨਾ, ਮੁਹਾਰ ਖੀਵਾ ਪਾਣੀ ਤੋਂ ਜੀ। ਪਾਣੀ ਜੀ ਬਹੁਤ ਵੱਧ ਰਿਹਾ, ਬਹੁਤ ਪੂਰੇ ਤਕਰੀਬਨ ਨੁਕਸਾਨ ਹੀ ਹੈ 100%।
ਮਾਰ ਜਮਸ਼ੇਰ ਦਾ ਤਾਂ ਪੂਰਾ ਨੁਕਸਾਨ ਹੋ ਚੁੱਕਿਆ ਹੈ। ਅੱਗੇ ਬੰਦ ਬੰਦ ਰਿਹਾ ਸੀ, ਹੋ ਸਕਦਾ ਰਾਤ ਰਾਤ ਵੱਧਦਾ ਹੈ ਕਿ ਘਟਦਾ ਹੈ ਅੱਗੇ ਤੋਂ ਕੀ ਪਤਾ। ਮਦਦ ਦੇਖੋ ਜੀ, ਜੋ ਮਾਰ ਜਮਸ਼ੇਰ ਦਾ ਏਰੀਆ ਪੂਰਾ ਹੀ ਖਤਮ ਹੋ ਚੁੱਕਾ ਹੈ। ਉਹਨਾਂ ਨੂੰ ਪੱਠਿਆਂ ਦੀ ਸਹੂਲਤ ਵੀ ਚਾਹੀਦੀ, ਹੋਰ ਖਾਣ ਪੀਣ ਵਾਸਤੇ ਵਸਤੂ ਚਾਹੀਦੀਆਂ ਜੀ, ਉਹ ਜਲਦੀ ਪ੍ਰੋਵਾਈਡ ਕਰਾਈਆਂ ਥੋੜ੍ਹੀਆਂ ਤਾਂ ਠੀਕ ਹੋਊਗਾ ਜੀ। ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਮੌਕੇ ਤੇ ਆ ਕੇ ਵੇਖਣ।
ਕੱਚੀ ਪੈਲੀ ਵਾਲਿਆਂ ਨੂੰ ਤਾਂ ਠੇਕਾ ਵੀ ਨਹੀਂ ਮਿਲਦਾ, ਜਿਹੜਾ ਤਾਰਾਂ ਦਾ ਠੇਕਾ ਆਉਂਦਾ ਉਹ ਵੀ ਨਹੀਂ ਸਾਨੂੰ ਮਿਲਦਾ ਕਿਸੇ ਤਰ੍ਹਾਂ ਦਾ ਜੀ। ਪੱਠੇ ਹੈਗੇ ਡੁੱਬ ਗਏ ਸਾਰੇ ਪੱਠੇ ਤਾਂ ਅੱਗੇ ਹੁਣ ਕਿਸੇ ਦੇ ਨਹੀਂ ਬਚੇ। ਦੋ ਤਿੰਨ ਘਰਾਂ ਦੇ ਬਚੇ ਜੀ, ਇੱਕ ਤਾਂ ਮੇਰੇ ਬਚੇ, ਦੋ ਘਰਾਂ ਦੇ ਹੋਰ ਬਚੇ ਬਸ। ਬਾਕੀ ਸਾਰਾ ਨੁਕਸਾਨ ਹੋ ਗਿਆ ਜਿੰਨਾ ਝੋਨਾ ਤਾਂ ਬਚਿਆ ਹੀ ਨਹੀਂ। ਵੱਧ ਤੋਂ ਵੱਧ 25 ਕੁ ਕਿੱਲੇ ਝੋਨਾ ਬਚਿਆ, ਉਹ ਵੀ ਅੱਜ ਰਾਤ ਨੂੰ ਪਾਣੀ ਪੈ ਜਾਏਗਾ। ਇਹ ਤੋਂ ਉੱਤੇ ਹੁਣ ਕੁਝ ਵੀ ਨਹੀਂ ਬਚਿਆ।
ਜੀ ਸਰਪੰਚ ਮਾਰ ਖੀਵੇ ਤੋਂ। ਪਰੇਸ਼ਾਨੀ ਆ ਰਹੀ ਜੀ ਪਾਣੀ ਦੇ ਹੜ੍ਹਾਂ ਦੀ ਜੀ ਆ ਰਹੀ। ਪਾਣੀ ਡੇਲੀ ਦਾ ਰਾਤ ਨੂੰ ਫੁੱਟ, ਸਵਾ ਫੁੱਟ, ਫੁੱਟ ਵੱਧ ਜਾਂਦਾ ਜੀ। ਸਾਨੂੰ ਡੀਜ਼ਲ ਦੀ ਮਦਦ ਦੀ ਲੋੜ ਹੈ ਜੀ। ਮਾੜਾ ਮੋਟਾ ਬੰਨ ਬੰਨਣ ਲੱਗੇ ਹੋਇਆ, 3 ਦਿਨ ਹੋ ਗਏ ਡੇਲੀ ਦੇ ਬੰਨ ਬੰਨੀ ਜਾਂਦੇ ਆ। ਡੀਜ਼ਲ ਦੀ ਸਾਨੂੰ ਬਹੁਤ ਲੋੜ ਹੈ। ਕੋਈ ਚਾਰਾ ਚੂਰਾ ਹਰਾ ਮਿਲ ਜਾਵੇ ਤਾਂ ਉਹ ਵੀ ਚਲੋ ਬਹੁਤ ਵਧੀਆ ਗੱਲ ਹੈ। ਬਾਕੀ ਸਾਨੂੰ ਜ਼ਿਆਦਾ ਡੀਜ਼ਲ ਦੀ ਪ੍ਰੋਬਲਮ ਹੈ। ਲੋਕਾਂ ਦੇ ਫਸਲਾਂ ਡੁੱਬੀਆਂ ਪਈਆਂ ਨੇ ਤੇ ਡੀਜ਼ਲ ਪੱਲੋਂ ਨਹੀਂ ਬਾਲਾ ਜਾਂਦਾ।
ਮੌਜੂਦ
ਇੱਥੇ ਤਿੰਨ ਚਾਰ ਪਿੰਡਾਂ ਦੇ।
ਅੱਛਾ।
ਚਾਰ ਪਿੰਡਾਂ ਦੇ।
ਠੀਕ ਹੈ।
ਇਹ ਹੈਗਾ ਜੀ ਮਾਰ ਜਮਸ਼ੇਰ ਦਾ, ਮਾਰ ਸੋਨੇ ਦਾ, ਮਾਰ ਖੀਵਾ ਭਵਾਨੀ ਦਾ। ਸਾਨੂੰ ਮਾਰ ਖੀਵੇ ਨੂੰ ਤੇ ਮਾਰ ਜਮਸ਼ੇਰ ਨੂੰ, ਮਾਰ ਸੋਨਾ ਨੂੰ, ਮਾਰ ਖੀਵਾ ਭਵਾਨੀ, ਚਾਰਾਂ ਪਿੰਡਾਂ ਦਾ।
ਯਾਰ ਦੱਸੋ ਕਿਹੜੀ ਲੋੜ ਹੈਗੀ ਹੈ?
ਕੀ ਲੋੜ ਹੈ? ਆ ਗਿਆ ਯਾਰ, ਸਰਪੰਚ ਨੂੰ ਆਖੋ।
ਸਰਪੰਚ ਸਾਹਿਬ ਆ ਗਏ। ਸਰਪੰਚ ਸਾਹਿਬ ਆਓ, ਮੇਰੇ ਨਾਲ ਚਲੋ ਤੁਸੀਂ, ਤੁਹਾਨੂੰ ਮੈਂ ਡੀਜ਼ਲ ਦੋਣਾ।